ਇੱਕ ਵਾਰ ਫੇਰ ਪਟਿਆਲਾ ਦੀ ਉਹੀ ਮਸ਼ਹੂਰ ਦੁਕਾਨ ਸਵਾਲਾਂ ਦੇ ਘੇਰੇ ਵਿੱਚ। ਆਪਣੀ ਮਠਿਆਈ ਦੀ ਕੁਆਲਿਟੀ ਨੂੰ ਲੈ ਕੇ ਫੇਰ ਘਿਰੀ ਗਾਹਕਾਂ ਦੇ ਸਵਾਲਾਂ ਦੇ ਘੇਰੇ ਦੇ ਵਿੱਚ। ਦੱਸ ਦਈਏ ਕਿ ਮਠਿਆਈ ਦਾ ਸੀਜ਼ਨ ਹੈ, ਕਿਉਂਕਿ ਤਿਉਹਾਰ ਸਿਰ ਤੇ ਨੇ, ਆਏ ਦਿਨ ਹੁਣ ਤਿਉਹਾਰ ਹੋਣਾ ਤੇ ਇਸ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਲੋਕਾਂ ਵੱਲੋਂ ਖੂਬ ਮਠਿਆਈਆਂ ਖਰੀਦੀਆਂ ਜਾਣੀਆਂ, ਇੱਧਰ ਉੱਧਰ ਰਿਸ਼ਤੇਦਾਰਾਂ ਨੂੰ ਸ਼ਗਨ ਦੇ ਤੌਰ ਤੇ ਵੀ ਦਿੱਤੀ ਜਾਣੀ ਹੈ ਤੇ ਜੇਕਰ ਉਹਨਾਂ ਮਠਿਆਈਆਂ ਦੀ ਕੁਆਲਿਟੀ ਵਧੀਆ ਨਹੀਂ ਹੋਊਗੀ ਤਾਂ ਲੋਕ ਕਰਨਗੇ ਕੀ? ਇੰਨੇ ਇੰਨੇ ਪੈਸੇ ਭਰਨ ਤੋਂ ਬਾਅਦ ਵੀ ਖੱਟੀ ਖਰਾਬ ਮਠਿਆਈ ਜੇਕਰ ਮਿਲਦੀ ਹੈ ਤਾਂ ਸਿਹਤ ਵਿਭਾਗ ਤੇ ਵੀ ਵੱਡਾ ਸਵਾਲ ਖੜਾ ਹੁੰਦਾ ਕਿ ਆਖਰ ਸਿਹਤ ਵਿਭਾਗ ਕਦੋਂ ਜਾਗੇਗਾ ਤੇ ਕਦੋਂ ਹੋਵੇਗੀ ਕਾਰਵਾਈ, ਕਦੋਂ ਇੱਕ ਗ੍ਰਾਹਕ ਨੂੰ ਪੈਸੇ ਭਰਨ ਤੋਂ ਬਾਅਦ ਵੀ ਮਿਲੇਗੀ ਖਾਣ ਲਈ ਸਹੀ ਮਠਿਆਈ। ਸਵਾਲ ਕਈ ਨੇ, ਜਵਾਬ ਦੇ ਨਾਂ ਤੇ ਸਿਰਫ ਔਰ ਸਿਰਫ ਚੁੱਪੀ ਸਾਧੀ ਬੈਠੇ ਨੇ ਪ੍ਰਸ਼ਾਸਨ ਦੇ ਲੋਕ।
ਤੁਸੀਂ ਮੰਨ ਰਹੇ ਹੋ ਖੱਟਾ, ਇਹ ਤੁਹਾਡਾ ਬੰਦਾ ਕਹਿੰਦਾ ਖਰਾਬ ਨਹੀਂ ਹੈ।
ਕਹਿੰਦਾ ਇਹ ਬੰਗਾਲੀ ਮਠਿਆਈ ਹੈ।
ਕਹਿੰਦਾ ਬੰਗਾਲੀ ਮਠਾਈ, ਇਹਦਾ ਟੇਸਟ ਹੀ ਇਦਾਂ। ਭਾਜੀ, ਤੁਸੀਂ ਪਾਗਲ ਬਣਾਓਗੇ ਨਾ, ਬਹੁਤ ਕੁਝ ਹੋ ਜਾਣਾ। ਨਹੀਂ ਬਣਾਓਗੇ, ਪਿਆਰ ਨਾਲ ਮੇਰੀ ਜਾਨ ਲੈ ਲਓ, ਮੈਂ ਦੇ ਦੂੰਗਾ।
ਸਰ, ਪਿਆਰ ਨਾਲ ਹੀ, ਸੌਰੀ। ਨਹੀਂ, ਖੱਟਾ ਹੈ ਸਰ, ਖੱਟਾ
ਖੱਟਾ ਹੈ ਨਾ?
हाँ, बंद बॉक्स बंद की वजह से है थोड़ी सी।
ਭਾਜੀ, ਬਾਕਸ ਥੋੜਾ ਸਾ ਨਹੀਂ।
कंप्लेंट सर, कंप्लेंट हमारी ही है, हमारी है, मान लिया सर, सॉरी।
ਤੁਹਾਡਾ ਬੰਦਾ ਕਹਿੰਦਾ ਕਿ ਨਹੀਂ ਹੈ ਜੀ। ਜਦੋਂ ਤੁਹਾਡੇ ਤੋਂ ਗਲਤੀ ਇੱਕ ਹੋ ਗਈ ਭਾਜੀ, ਤੁਸੀਂ ਉਹਨੂੰ ਗਲਤੀ ਮੰਨੋ ਕਿ ਭਾਜੀ ਸਾਡੀ ਗਲਤੀ ਹੈ, ਸੌਰੀ। ਬੰਦਾ ਇੱਕ ਮਿੰਟ 'ਚ ਠੰਡਾ ਹੋ ਜਾਂਦਾ। ਤੁਸੀਂ ਉਲਟੋ ਬੰਦੇ ਨੂੰ ਕਹਿ ਰਹੇ ਹੋ ਕਿ ਨਹੀਂ ਭਾਜੀ, ਇਹ ਤਾਂ ਕੱਲ ਦਾ ਡੱਬਾ
ਫਿਰ ਹਜੇ ਇਹ ਵੀ ਕਹਿ ਰਿਹਾ, ਕਹਿੰਦਾ ਕਸਟਮਰ ਕਹਿ ਹੀ ਨਹੀਂ ਰਿਹਾ ਕਿ ਖਰਾਬ ਹੈ। ਫਿਰ ਕਹਿ ਰਿਹਾ ਵੀਡੀਓ ਨਹੀਂ ਦਿਖਾ ਸਕਦੇ।
ਭਾਜੀ, ਬਿਜ਼ਨਸ ਕਰਦੇ ਆ ਨਾ, ਤਾਂ ਉਹਨੂੰ ਕਿਸੇ ਦੇ ਲੋਕਾਂ ਨਾਲ ਖਿਲਵਾੜ ਨਾ ਕਰੋ, ਠੀਕ ਹੈ? ਮੈਂ ਵੀ ਕਿਤੇ ਨਾ ਕਿਤੇ ਬਿਜ਼ਨਸ ਕਰਦਾ ਕੋਈ ਨਾ ਕੋਈ। ਤੁਸੀਂ ਗਲਤੀ ਹੋ ਗਈ, ਤੁਸੀਂ ਕਿਹਾ ਵੀਰ ਜੀ ਗਲਤੀ ਹੋ ਗਈ।
ਆ ਵੀ ਖੱਟਾ ਹੋ ਗਿਆ, ਗੱਲ ਖੱਟਾ ਹੋ ਗਿਆ।
ਖੱਟਾ ਹੋ ਗਿਆ, ਗੱਲ ਖਤਮ ਹੋ ਗਈ। ਜਦੋਂ ਯਾਰ ਬੰਦੇ ਨੂੰ ਪਾਗਲ ਬਣਾਈ ਜਾਂਦੇ ਉੱਤੋਂ, ਬੰਦੇ ਦਾ ਦਿਮਾਗ ਹਿੱਲੂ ਨਹੀਂ?
ਉਹ ਮੈਂ ਉਹਨੂੰ ਵੀ ਉਹੀ ਗੱਲ ਕਹੀ ਆ, ਮੈਂ ਯਾਰ ਡੱਬਾ ਬੰਦ ਹੈਗਾ, ਤੁਸੀਂ ਬਦਲ ਕੇ ਦੂਜਾ ਦੇ ਦਿਓ, ਅਗਲੇ ਨੂੰ ਮਾਫੀ ਮੰਗ ਲਵਾ, ਗੱਲ ਖਤਮ।
आपसे
ਨਹੀਂ, ਪਹਿਲਾਂ ਬੰਦ ਹੀ ਰਹੇ ਸੀਗੇ ਸਾਰੇ ਬੰਦੇ ਨਾਲ।
ਹਾਂ ਹਾਂ।
ਭਾਜੀ, ਮੈਨੂੰ ਪਤਾ ਕੀ ਕਿਹਾ ਬਾਈ?
ਆਹ ਵੇਖੋ, ਕਸਟਮਰ ਆਏ ਨੇ, ਕਸਟਮਰ ਦੇ ਸਾਹਮਣੇ ਕੀ ਗੱਲ
ਆ ਕੇ ਬੇਨਤੀ ਕੀਤੀ ਸੀ ਬਈ ਸਮੈਲ ਆ ਰਹੀ ਹੈ, ਚੇਂਜ ਕਰ ਦੋ।
बस तो सर कर दो।
ਭਾਜੀ, ਗੱਲ ਇਹ ਨਹੀਂ, ਗੱਲ ਕਹਿੰਦਾ ਇਹਦਾ ਟੇਸਟ ਹੀ ਇਦਾਂ ਦਾ।
सर, स्मेल दिख रहा?
ਸਾਰੇ ਮੈਂ ਐਂਟਰ ਹੁੰਦੇ ਸਾਰੇ ਦੱਸਿਆ ਸੀ ਵੀਰੇ, ਮੈਂ ਪਹਿਲਾਂ ਹੁੰਦੇ ਸਾਰੇ ਦੱਸਿਆ ਕਿ ਸਮੈਲ ਆ ਰਹੀ ਹੈ।
ਉਹ ਚਲੋ ਮੈਂ
ਦੇਖੋ ਮੈਨੇਜਰ।